ਯਾਰੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਇਹ ਨਿੱਕੀ ਜਿਹੀ ਵੀਡੀਓ ਦੀ ਕਲਿੱਪ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਜੋੜੀ ਬੈਠੀ ਦਿਖਾਈ ਦੇ ਰਹੀ ਹੈ। ਜਦੋਂ ਮੁੰਡਾ ਤੇ ਕੁੜੀ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਹਨ ਤਾਂ ਉਸ ਤੋਂ ਬਾਅਦ ਸ਼ਗਨ ਕਰ ਦਿੱਤਾ ਜਾਂਦਾ ਹੈ। ਤਾਂ ਇਹ ਇੱਕ ਨਿੱਕੀ ਜਿਹੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਲੋਕਾਂ ਦੇ ਵੱਲੋਂ ਵੀ ਬੜਾ ਪਿਆਰ ਦਿੱਤਾ ਜਾਂਦਾ ਹੈ। ਕੁੜੀ ਜਦੋਂ ਕਿ ਮੁੰਡੇ ਦਾ ਫੇਸ ਦੇਖਦੀ ਹੈ ਤਾਂ ਆਪਣਾ ਹਾਸਾ ਨਹੀਂ ਰੋਕ ਪਾਉਂਦੀ। ਦਰਅਸਲ ਮੁੰਡਾ ਜਦੋਂ ਦੇਖਦਾ ਹੈ ਕਿ ਕੁੜੀ ਨੂੰ ਹੋ ਕੀ ਰਿਹਾ ਹੈ, ਜਦੋਂ ਵੀ ਮੇਰਾ ਫੇਸ ਦੇਖਦੀ ਹੈ ਤਾਂ ਹੱਸਣ ਲੱਗ ਜਾਂਦੀ ਹੈ। ਤਾਂ ਮੁੰਡਾ ਵੀ ਇੰਨਾ ਜ਼ਿਆਦਾ ਹੱਸ ਰਿਹਾ ਹੁੰਦਾ ਹੈ, ਬਾਅਦ ਵਿੱਚ ਉਸ ਦਾ ਵੀ ਹਾਸਾ ਨਹੀਂ ਰੁਕਦਾ। ਇਸ ਨੂੰ ਦੇਖ ਕੇ ਸਾਰੇ ਰਿਸ਼ਤੇਦਾਰ ਹੀ ਹੱਸਣ ਲੱਗ ਜਾਂਦੇ ਹਨ। ਤਾਂ ਖੁਸ਼ੀਆਂ ਦਾ ਪਲ ਇਹ ਬਹੁਤ ਸੋਹਣੀ ਪਿਆਰੀ ਵੀਡੀਓ ਹੈ, ਬਹੁਤ ਹੀ ਜ਼ਿਆਦਾ ਨਿਕਲ ਕੇ ਸੋਸ਼ਲ ਮੀਡੀਆ ਤੇ ਅੱਗੇ ਆਈ ਹੈ। ਤਾਂ ਫੋਟੋਗ੍ਰਾਫਰ ਜਦੋਂ ਫੋਟੋ ਖਿੱਚਣ ਲੱਗਦਾ ਹੈ ਤਾਂ ਉਸ ਦਾ ਉਹ ਹਾਸਾ ਵੀ ਨਹੀਂ ਕੰਟਰੋਲ ਹੁੰਦਾ। ਕੈਮਰੇ ਵਾਲੇ ਉਸ ਨੂੰ ਕਹਿੰਦੇ ਹਨ ਕਿ ਵੀ 2 ਮਿੰਟ ਹਾਸਾ ਬੰਦ ਕਰੋ ਤਾਂ ਤੁਹਾਡੀ ਫੋਟੋ ਖਿੱਚੀਏ, ਪਰ ਕੁੜੀ ਦਾ ਹਾਸਾ ਬੰਦ ਨਹੀਂ ਹੁੰਦਾ। ਤਾਂ ਯਾਰੋ, ਇੰਨੀ ਪਿਆਰੀ ਜਿਹੀ ਵੀਡੀਓ ਦੇ ਲਈ ਇੱਕ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰਕੇ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪੰਜਾਬ ਦੀ ਹਰ ਰੋਜ਼ ਨਵੀਂ ਤੋਂ ਨਵੀਂ ਤਾਜ਼ੀ ਖਬਰ ਦੇਖਣ ਦੇ ਲਈ। ਧੰਨਵਾਦ ਦੋਸਤੋ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।